ਜਿਉਗਾ ਆਪਾਂ ਆਦੇ ਲਈਆਂ ਬੱਸ ਉਹ ਦੇਖੋ ਸੇਕਾ ਨੂੰ ਸੇਕਾ ਤੇ ਕਹਿੰਦਾ ਨੂੰ ਮੇਰੀ ਚਾਪ ਕਿ ਇਹ ਸੀ ਲਾਵਾਂਗੇ ਸੋਣਾਗੇ ਆ ਆ ਤੂੰ ਹੀ ਮੈਨੂੰ ਨਹੀਂ ਕਹਿਣਾ ਕਿ ਸਪੋਰ ਕਰਿਆ ਪਿਆ ਮੈਂ ਤਾਂ ਮੈਂ ਤਾਂ ਕਹਿੰਦੀ ਨਹੀਂ ਬਸ ਤੁਸੀਂ ਛੱਡੋ ਤੁਸੀਂ ਰਾਹੰ ਕਰੋ ਫਿਰ ਚੱਲਾਂਗੇ ਉੱਥੇ ਡੇਰਾ ਦੁੱਧ ਮਨਸੂਰੀ ਘੁੰਮਾਂ ਹਾਂ ਬਿਲਕੁਲ ਚੰਗੀ ਗੱਲ ਹਾਂ ਤੇ ਇੱਕ ਨਾ ਪੈਣਾ ਉਹ ਆਪਣੇ ਲੇ ਆ ਆਪਣੇ ਭਰਾ ਹੀ ਆ ਭਜਿੰਦਰ ਸ਼ਰਮਾ ਹੂੰ ਠੀਕ ਆ ਬੋਲੋ ਆਪਣੇ ਬੰਦਿਆਂ ਨੂੰ ਕਹਦੇ ਮਿਲ ਲੈਣਗੇ ਉਹ ਆਣਗੇ ਮਿਲ ਲੈਣਗੇ ਅਸੀਂ ਕਿਹੜੀ ਗੱਲ ਮੀਂਗੀ ਮੰਨਿੰਦਰ ਸ਼ਰਮਾ ਕੜਾ ਭਜਿੰਦਰ ਸ਼ਰਮਾ ਇੱਕੂ ਜੱਟ ਉਹ ਕੁੜਾ ਕੜਾ ਚੱਕਰੇ ਆ ਹਾਂ ਆਪਣੇ ਬੰਦਿਆਂ ਦੇ ਨਾਲ ਕੀ ਹੋਣੀ ਗੱਲ ਬਾਤ ਕੋਈ ਮਤਲਬ ਹੀ ਉਹਨਾਂ ਨਾਲ ਕੋਈ ਗੱਲ ਬਾਤ ਉਹ ਆਉਂਗੇ ਤੇ ਉਹਨਾਂ ਨਾਲ ਗੱਲ ਕਰ ਲਿਓ ਬਸ ਉਹਨੂੰ ਕਹਦੇ ਮੁੰਡੇ ਹੇ ਅੱਲੋ ਬੈ ਅੱਲੋ ਬੈ ਗੋਸਟ ਹਾਂ ਇੱਕ ਤੁਹਾਡਾ ਕੋਈ ਜਗਿਆਨੇ 10000 ਗੈਸ ਦਾ ਪਲਾਟ ਤੇ ਹੈਗਾ ਹੈਗਾ ਉਹਦੇ ਕੀ ਹੈ ਉਹ ਕਿੰਨਾ ਰੋਲਾ ਪੈਣਾ ਤੇ ਦੇਣਾ ਨਹੀਂ ਦੇਣਾ ਇਹ ਦੋਦੇ ਜਿਹੜੀ ਗਾਤ ਹੈਣੀ ਇੰਨੀ ਜੀ ਤਰੀ ਗੱਲ ਕਰਦੇ ਹੋ ਕੌਣ ਲੈਂਦਾ ਆ ਜਾਦੂ ਦੀ ਗੱਲ ਕਰਦੇ ਹੋ ਨਹੀਂ ਨਹੀਂ ਜਲੰਧਰ ਵੀ ਪਾਰਟੀ ਹੈ ਪਰ ਅਨਸਰ ਉਹ ਅੱਧੇ ਰਾਜ ਨੂੰ ਜਲੰਧਰ ਵਾਲੇ ਕੋਈ ਗੱਲ ਆਉਂਦੀ ਕੋਈ ਜਿਹੜੀ ਕੋਈ ਨਕਮਪੇਨ ਜਦੋਂ ਕਰਦੇ ਜੀ ਮੈਂ ਕਿ ਲੰਦਰੋਂ ਤੋਂ ਨਹੀਂ ਮਿਲੇ ਸੀ ਉਹ ਜੋ ਉਹ ਆਪੋ ਬਿੱਟ ਬੈਠ ਕੇ ਤੁਸੀਂ ਪਾਵਾ ਲਓ ਉਹ ਕਰ ਲੈਣੀ ਕਰ ਉਹਨੂੰ ਕਰਦੇ ਹਾਂ ਬੋਲਾ ਕਰ ਲਓ ਕਰ ਲਓ ਉਹ ਨੂੰ ਸਮਝਾ ਬਸ ਕੰਨ ਮੇਰੀ ਗੱਲ ਸੁਣੋ ਆਪਾਂ ਨੂੰ ਟੈਨਸ਼ਨ ਨਹੀਂ ਇਹ ਕਿਹਾ ਉਹ ਹਮਾਰਾ ਭੈਜੇ ਉਹ ਮੀਟਿੰਗ ਵਿੱਚ ਸੇ ਰੱਖਣਗੇ ਮੈਂ ਤੇ ਘੋਟੇ ਨਾਲ ਸੀਗਾ ਜਿੱਥੇ ਮਰਜ਼ੀ ਲੈ ਜਾਓਗੇ ਮੈਨੂੰ ਚਲਦੂ ਵਾਲੇ ਕਰ ਦੂਗਾ ਸਾਰੇ ਗਲੈਂਟਿਅਰ ਇਹ ਸਾਰੇ ਨਹੀਂ ਮੈਨੂੰ ਕਿਸੇ ਉਧਰ ਦੀ ਲੋੜ ਆ ਨਹੀਂ ਮੈਨੂੰ ਕਿਸੇ ਪੈਸੇ ਦੀ ਲੋੜ ਆ ਮੈਨੂੰ ਤੁਹਾਨੂੰ ਸਾਰੇ ਗਲੈਂਟਿਅਰ ਇਹਹੀ ਗੱਲ ਕਹਿੰਦੇ ਹਾਂ ਮੈਂ ਤਾਂ ਮੋਤੀ ਮੋਤੀ ਸੀਗੀ ਤੁਸੀਂ ਤੁਸੀਂ ਹੁੰਦੇ ਤਾਂ ਮੈਂ ਤਾਂ ਜੋਰ ਲਾਣਾ ਸ਼ੁਰੂ ਕਰਤਾ ਸੀ ਤੇ ਹੁਣ ਇਹਨਾਂ ਨੇ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਅੱਧਾ ਡਿਕਟਾਂ ਦੇ ਦਿੱਤੀਆਂ ਬਸ ਫਿਰ ਹੁਣ ਉਹ ਇਹਨਾਂ ਨੇ ਫਿਰ ਉਹਦੇ ਕਰਕੇ ਦਿੱਤੀਆਂ ਜਾਣ ਕੇ ਮੋਤੀ ਸਾਹਿਬ ਦੇ ਉੱਤੇ ਲੱਗੇ ਹੈ ਦੇ ਹਜ਼ਾਰਾਂ ਕਰਕੇ ਦਿੱਤੀ ਹੋਈ ਹੈ ਕੀ ਹਰ ਇੱਕ ਇੱਕ ਹਰਾ ਦੀ ਇਹ ਤਾਂ 100% ਜਮਾਨਤ ਜਬਤ ਹੋਊਗੀ ਜਮਾਨਤ ਗਰੰਟੀ ਆ ਬਿੱਟੂ ਬਿੱਟੂ ਕਰਕੇ ਦੇਤੀ ਹੋਊ ਜੋ ਬਿੱਟੂ ਦੇ ਨਾਲ ਇਹ ਪੂਰਾ ਮੁੰਡਾ ਲੱਗ ਰਿਹਾ ਹੈ ਹੈ ਬਿੱਟੂ ਨਾਲ ਮਾਨ ਸਾਹਿਬ ਦੀ ਇਹ ਦਿੱਤੀ ਹੈ ਠੀਕਾ ਠੀਕਾ ਠੀਕ ਬਈ ਹੋਰ ਘੱਟ ਹੋਇਆ ਪਰ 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 ਪੱਕਾ ਪੱਕਾ ਇਹ ਤਾਂ ਅਬੀ ਨਹੀਂ ਪੈਣਾ ਨਾ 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 ਕਿ ਪਾਣੀ ਆ ਉਹਨਾਂ ਦਾ ਕੀ ਕਰਨ ਦੇ ਦੇ ਗਏ ਕਿਉਂ ਤੁਸੀਂ ਜਿੱਦਾਂ ਉਹ ਵੀ ਕਿਿੱਦਾਂ ਨਿਕਲੂ ਛੇ ਕੋਈ ਗੱਲ ਆਪ ਵੀ ਹੁੰਦੇ ਤਾਂ ਕੋਈ ਕਰਦੇ ਚਲੋ ਵਧੀਆ ਹੋ ਗਿਆ ਇਹ ਨੂੰ ਇਹ ਮਿਲ ਗਈ ਉਹ ਆਪਣਾ ਮੰਤਰੀ ਮਰਪਾ ਤੁਮ ਜੀ ਹਾਂ ਬਿਲਕੁਲ ਬਿਲਕੁਲ ਇੱਕੋ ਜਿਹੀ ਮਿਲਦੀ ਸੀ ਨਾ ਸਹੀ ਗੱਲ ਹੈ ਗਾਂਵ ਤੇ ਜਾਣ ਤੋਂ ਪਟੇੜੋਂ ਤੋਂ ਸੁਵਿਧਾ ਠੀਕ ਹੈ ਠੀਕ ਹੈ ਮੈਂ ਉਹ ਕਿਵੇਂ ਜੀ ਸਸਤੀ ਕੰਡੀ ਸਸਤੀ ਗੱਲ ਤਾਂ ਸਸਤੀ ਕੰਡੀ